ਲਓ ਜੀ ਸੱਜਣੋ, ਪਹਿਲਾਂ ਤਾਂ ਤੁਹਾਨੂੰ ਆਹ ਮੁੰਡਾ ਦਿਖਾਉਣਾ ਜਿਹੜਾ ਆਪਣੇ ਚੈਨਲ ਤੁਸੀਂ ਪਹਿਲਾਂ ਦੇਖਿਆ ਵਾ ਨਾ, ਤੇ ਇਹ ਮੁੰਡੇ ਨੇ ਇੱਕ ਵਾਰ ਇਹ ਵੀਡੀਓ 'ਚ ਇਹ ਗੱਲ ਕਹੀ, ਕਹਿੰਦਾ ਵੀ ਮੈਂ ਮੇਲਿਆਂ 'ਚ ਜਾਣ ਲੱਗਣਾ, ਨਵਾਂ ਆਇਆ ਮੁੰਡਾ, ਤੇ ਉਹੀ ਗੱਲ ਸੱਚ ਵੀ ਹੋਈ ਆ ਤੇ ਮੇਲੇ ਤੇ ਵੀ ਆਇਆ ਤੇ ਮੇਲਾ ਜਿੱਤ ਕੇ ਵੀ ਗਿਆ ਨਾ ਗਾ। ਤੇ ਸਭ ਤੋਂ ਸੋਹਣੀ ਵੀਡੀਓ ਹੋਊਗੀ ਮੇਲੇ ਦੀ, ਤੇ ਛੋਟੇ ਵੀਰ ਨੂੰ ਕਮੈਂਟ ਦੇ ਵਿੱਚ ਵਧਾਈਆਂ ਜ਼ਰੂਰ ਦੇ ਦਿਓ। ਤੇ ਬਾਕੀ ਆਪਾਂ ਗੱਲਬਾਤ ਕਰਾਉਣੇ ਹੈਗੇ ਤੇ ਵੀ ਕੀ ਨਾਮ ਆ ਕਿਹੜਾ। ਹਾਂ ਵੀ ਛੋਟੇ ਵੀਰ।
ਸਤਿ ਸ਼੍ਰੀ ਅਕਾਲ ਬਾਈ।
ਕਿਹੜੇ ਪਿੰਡ ਤੋਂ ਆ ਗਿਆ?
ਬਾਈ ਪਿੰਡ ਕੋਟ ਬਖਤੂ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ।
ਤਹਿਸੀਲ ਤਲਵੰਡੀ, ਕੋਟ ਬਖਤੂ ਦਾ। ਨਾਮ ਕੀ ਆ?
ਨਾਮ ਮੇਰਾ ਮਨਿੰਦਰ।
ਜਿਹੜੀ ਕੱਟੀ ਆਪਾਂ ਲੈ ਕੇ ਆਏ ਮੇਲੇ 'ਚ, ਕਿਹੜੀ ਕੈਟਾਗਰੀ 'ਚ ਪਾਈ ਸੀ ਇਹ?
ਇਹ ਖੀਰੀਆਂ 'ਚ।
ਖੀਰਿਆਂ 'ਚ ਪਾਈ, ਕਿਹੜੇ ਨੰਬਰ ਤੇ ਆ ਗਈ?
ਪੰਜਵੇਂ ਸਥਾਨ ਤੇ।
ਪੰਜਵੇਂ ਸਥਾਨ ਤੇ। ਪਹਿਲਾਂ ਤਾਂ ਮੁਬਾਰਕਾਂ ਤੈਨੂੰ ਛੋਟੇ ਵੀਰ।
ਹਾਂ ਬਾਈ।
ਤੇ ਜੇ ਆਪਾਂ ਗੱਲ ਕਰੀਏ, ਇਹ ਕਿਹੜੇ ਸਾਹਨ ਦੀ ਆ?
ਇਹ ਸ਼ੇਰੂ ਸਾਹਨ ਦੀ, ABC bank ਵੀਰਾਂ ਵਾਲੀ।
ABC ਵੀਰਾਂ ਵਾਲੀ ਬੈਂਕ ਦੇ ਜਿਹੜਾ ਸ਼ੇਰੂ ਬੁੱਲ ਆ, ਉਹਦੀ ਕੱਟੀ ਆ। ਤੇ ਇਹਦੀ ਉਮਰ ਪ੍ਰੋਪਰ ਕਿੰਨੀ ਹੈ ਸਹੀ?
ਇਹਦੀ 18 ਮਹੀਨੇ 12 ਤਰੀਕ ਨੂੰ ਕੰਪਲੀਟ ਹੋ ਗਏ।
ਠੀਕ ਹੈ।
ਤੇ 19ਵਾਂ ਮਹੀਨਾ ਲੱਗ ਗਿਆ ਇਹਨੂੰ ਕੰਪਲੀਟ।
ਅੱਛਾ, 19ਵਾਂ ਮਹੀਨਾ ਲੱਗਿਆ, 1.5 ਸਾਲ ਦੀ ਕੱਟੀ ਹੈ ਹਜੇ ਇਹ।
ਹਾਂ।
ਯਾਨੀ ਪਾਈ ਇਹ 2 ਸਾਲ, 2.25 ਸਾਲ ਦੀ ਕੈਟਾਗਰੀ ਸੀ ਨਾ ਆਪਾਂ ਇਹ।
ਹਾਂ ਬਾਈ, ਇਹ 60 ਕੱਟੀਆਂ ਸੀ, 70 ਸੀ ਕਿ 58 ਕੱਟੀਆਂ ਸੀਗੀਆਂ।
58, 58, 57 ਕੱਟੀਆਂ। ਹਾਂ।
ਉਹਨਾਂ ਵਿੱਚੋਂ ਇਹ 10ਾਂ ਦੇ ਵਿੱਚ ਆਈ ਫਿਰ ਨਿਕਲ ਕੇ।
ਹਾਂ।
10ਾਂ ਚੋਂ ਫਿਰ ਪੰਜਵੇਂ ਨੰਬਰ ਤੇ ਆਈ ਇਹ ਕੱਟੀ।
ਪੰਜ ਚ ਆ ਗਈ ਇਹ।
ਹਾਂ ਬਾਈ, ਦੇਖ ਲੈ ਤੂੰ, 2.5 ਸਾਲ ਦੀਆਂ ਕੱਟੀਆਂ ਨਾਲ ਇਹਨੇ 1.5 ਸਾਲ ਦੀ ਕੱਟੀ ਨੇ ਰਿੰਗ ਚ ਪੂਰਾ ਲੜਿਆ।
ਮੁਕਾਬਲਾ ਪੂਰਾ ਲੜਿਆ। ਘਰ ਚ ਕਿੰਨੇ ਪਸ਼ੂ ਐ?
ਘਰ ਚ ਇੱਕ ਇਹਦੀ ਮਾਂ ਗੀ, ਇੱਕ ਗਾਂ ਗੀ, ਇੱਕ ਇਹਦੀ ਭੈਣ ਆ ਗੀ ਤੇ ਇੱਕ ਵੱਛੀ ਹੈ ਮੇਰੇ ਕੋਲ ਹੋਰ।
ਠੀਕ ਹੈ, ਠੀਕ ਹੈ। ਤੇ ਇਹਦੀ ਮਾਂ ਦੁੱਧ ਕਿੰਨਾ ਉਹਦਾ?
ਉਹਦਾ ਪਹਿਲੇ ਸੂਏ ਹੈਗਾ 17 ਲੀਟਰ 900 ਗ੍ਰਾਮ, ਦੂਜੇ ਸੂਏ 16 ਲੀਟਰ 600 ਗ੍ਰਾਮ। ਤੇ ਦੂਜੇ ਸੂਏ ਥੋੜਾ ਬਿਮਾਰ ਹੋ ਗਈ ਸੀ ਉਹ ਸੂਏ ਚ ਆ ਕੇ।
ਇਸ ਕਰਕੇ ਦੁੱਧ ਉਨਾ ਹੀ ਦੁੱਧ ਰਹਿ ਗਿਆ ਸੀ ਨਾ।
ਹਾਂ, ਪਹਿਲਣ ਜਿੰਨਾ ਹੀ ਰਹਿ ਗਿਆ ਸੀ ਬਿਮਾਰ।
ਉਹ ਕਿਹੜੇ ਸਾਹਨ ਦੀ ਸੀ ਅੱਗੇ?
ਇਹਦੀ ਅਨਮੋਲ ਦੀ ਆ।
ਐਸ ਦੀ। ਇਹ ਫੇਰ ਦੋਹਤੀ ਆ ਗਈ ਇਹਦੀ ਇਹ?
ਹਾਂ, ਦੋਹਤੀ ਆ ਗਈ, ਨਾਨਾ ਆ ਗਿਆ ਇਹਦਾ।
ਹਾਂ, ਨਾਨਾ ਆ ਗਿਆ ਇਹਦਾ ਇਹ। ਠੀਕ ਹੈ, ਇਹ ਵੀ ਪਿੰਡ ਤੋਂ ਹੀ ਸਾਹਨ?
ਹਾਂ, ਇਹ ਆਪਣਾ ਹੀ ਹੈ, ਮੇਰੇ ਫੁੱਫੜ ਜੀ ਦਾ ਸਾਹਨ ਇਹਦਾ ਅਨਮੋਲ ਨਾਮ ਆ।
ਦਾ। ਇਹਦਾ ਕੀ ਨਾਮ ਆ ਸਾਹਨ ਦਾ? ਕਿਹੜੇ ਸਾਹਨ ਦਾ ਇਹ ਅੱਗੇ?
ਇਹ M29 ਦਾ ਹੈ।
M29 ਦਾ। ਇਹਨੇ ਜਿੱਤਿਆ ਮੇਲਾ ਕੋਈ?
ਹਾਂ, ਉਹ ਪੁਸ਼ਕਰ ਇਹ ਜਿੱਤ ਕੇ ਆਇਆ ਗਾ।
ਠੀਕ ਹੈ, ਠੀਕ ਹੈ।
ਆਲ ਚੈਂਪੀਅਨ।
ਹੁਣ ਜਿਹੜਾ ਪਿਛਲੇ ਹਫ਼ਤਾ ਕੁ ਪਹਿਲਾਂ ਮੇਲਾ ਹੋਇਆ, ਉੱਥੋਂ ਆਲ ਇੰਡੀਅਨ ਚੈਂਪੀਅਨ ਜਿਹੜਾ ਇਹ ਦਾ ਖਿਤਾਬ ਮਿਲਿਆ ਸਾਨੂੰ।
ਆਲ ਚੈਂਪੀਅਨ।
ਅਨਮੋਲ M29 ਦਾ ਬੱਚਾ ਜੀ ਇਹ, ਹੱਸੂ ਵਾਲਾ ਸਾਹਨ ਵੱਜਦਾ ਹੈਗਾ, ਕਈ ਮੇਲਾ ਚੈਂਪੀਅਨ ਹੈ। ਇਹਦੀ ਮਾਂ ਦਾ ਦੁੱਧ ਸੀ 25 ਕਿਲੋ 121 ਗ੍ਰਾਮ।
ਹਾਂ।
ਧੀਆਂ ਇਹਦੀਆਂ 16 ਕਿਲੋ ਤੋਂ 21 ਕਿਲੋ ਤੱਕ ਪਹਿਲੇ ਸੂਏ ਚੱਲੀਆਂ।
ਇੱਕ ਉਹ PDF ਚ ਇਹਦੀ ਝੋਟੀ ਦਾ ਹੋਇਆ।
ਧਨੌਲੇ, ਧਨੌਲੇ ਹੋਈ ਸੀਗੀ।
ਹਾਂ, ਧਨੌਲੇ 21 ਕਿਲੋ 600 ਗ੍ਰਾਮ।
ਠੀਕ ਹੈ, ਠੀਕ ਆ। ਤੇ ਆਹ ਕੱਟੀ ਫੁਲਕਾਰੀ ਲਾ ਕੇ ਮਾੜੀ ਦਿਖਾ, ਕੱਟੀ ਕਹੀ ਤੇਰੀ। ਇਹ ਕੱਟੀ ਆਈ ਆ ਪੰਜਵੇਂ ਨੰਬਰ ਤੇ, ਤੇ ਦੇਖ ਸਕਦੇ ਹੋਗੇ। ਲਾ ਸਮਾਰ ਕੇ ਲਾ ਫੁਲਕਾਰੀ, ਕੋਈ ਗੱਲ ਨਹੀਂ, ਫੁਲਕਾਰੀ ਲਾ ਦੇ। ਤੁਹਾਨੂੰ ਪਿੱਛੋਂ ਦਿਖਾ ਦਿੰਦੇ ਹਾਂ ਕੱਟੀ ਦੀ ਬਣਤਰ, ਜਿਹੜੀ ਪੰਜਵੇਂ ਨੰਬਰ ਤੇ ਆਈ ਆ। ਤੇ ਧਨੌਲੇ ਆਵੇਂਗਾ ਫਿਰ ਹੁਣ?
ਹਾਂ, ਧਨੌਲੇ ਜਾ ਰਹੇ ਹਾਂ ਆਪਾਂ ਬਾਈ।
ਠੀਕ ਹੈ, ਹੋਰ ਬੱਚੇ ਵੀ ਲੈ ਕੇ ਆਵੇਂਗੇ ਕੋਈ ਕਿ ਇਹੀ ਝੋਟੀ ਇਕੱਲੀ?
ਨਾ, ਉਹ ਦੂਜੀ ਅਭਿਮਨਿਊ ਵਾਲੀ ਕੱਟੀ।
ਜਿਹੜੀ ਸਾਲ ਤੋਂ ਘੱਟ ਵਾਲੀ ਆ?
ਹਾਂ।
ਸਾਲ ਤੋਂ ਸਾਲ ਵਾਲੀ ਕੈਟਾਗਰੀ ਚ?
ਹਾਂ।
ਠੀਕ ਆ, ਦੇਖ ਸਕਦੇ ਹੋ, ਇਹ ਮੁੰਡੇ ਨੇ ਆਪਣੇ ਇੱਕ ਵੀਡੀਓ ਪਹਿਲਾਂ ਆਪਣੇ ਘਰੋਂ ਬਣਾਈ ਸੀ, ਉਹਦੇ ਨੇ ਕਿਹਾ ਸੀ, ਕਹਿੰਦਾ ਵੀ ਆਉਣ ਵਾਲੇ ਸਮੇਂ 'ਚ ਜਿਹੜਾ ਮੇਲਿਆਂ 'ਚ ਜਾਇਆ ਕਰੂੰ ਮੈਂ, ਤੇ ਮੇਲਿਆਂ ਦੇ ਵਿੱਚ ਭਾਗ ਲੈਣਾ ਹੀ ਲੈਣਾ। ਤੇ ਚੰਗੇ ਇੱਕ ਅਭਿਮਨਿਊ ਦੀ ਕੱਟੀ ਹੋਊਗੀ ਆਪਣੇ ਕੋਲੇ, ਇੱਕ ਇਹ ਸ਼ੇਰੂ ਦੀ ਹੋਊਗੀ ਨਾ ਆਪਣੇ ਕੋਲੇ।
ਹਾਂ, ਇੱਕ ਸ਼ਾਮ ਬਲ ਗਏ ਤੋਂ ਮੱਝ ਗੱਭਣ ਆ, ਮਹੀਨੇ ਕੁ ਤੱਕ ਉਹ ਵੀ ਆਜੂ ਆਪਣੇ ਕੋਲੇ।
ਠੀਕ, ਉਹਦੀ ਮੱਝ ਦੀ ਲਾਈਵ ਚਵਾਈ ਵੀ ਕਰਾਉਣੀ ਆਪਾਂ ਨਾ?
ਹਾਂ, ਲਾਈਵ ਚਵਾਈ ਹੋਊਗੀ
ਜਿਹੜੀ ਇਹਦੀ ਅਨਮੋਲ M29 ਦੀ ਇਹਦੀ ਕੱਟੀ ਆ, ਆਹ ਸਾਹਨ ਦੀ।
ਹਾਂ।
ਤੇ ਦੇਖ ਸਕਦੇ ਹੋਗੇ, ਬਹੁਤ ਸੋਹਣੀ ਹੈ।
ਤੇ ਉਹ ਉੱਥੇ ਚੜਿੱਕ ਮੇਲੇ 'ਚ ਵੀ ਜਾਊ ਫਰਵਰੀ ਵੇਲੇ।
ਤੇ ਵੱਧ ਤੋਂ ਵੱਧ ਹਾਂ, ਜਿਹੜੇ ਹਾਂ ਪੀਡੀਐਫ ਤੇ।
ਹਾਂ, ਜਨਵਰੀ 'ਚ ਸਟਾਰਟਿੰਗ ਜੀ 'ਚ ਸੂਗੀ ਉਹ।
ਹੂੰ ਹੂੰ ਠੀਕ ਹੈ, ਠੀਕ ਹੈ।
ਮੇਲੇ 'ਚ ਵੀ ਜਾਊਗੀ ਉਹ।
ਤੇ ਹੋਰ ਕੋਈ ਗੱਲਬਾਤ ਬਰੀਡ ਬਾਰੇ ਕਹਿਣਾ ਚਾਹੇ ਕੁਝ ਧਿਆਨ ਚ ਕਹਿਣ ਬਾਰੇ?
ਹਾਂ ਬਈ। ਆਪਾਂ ਇਹੀ ਕਹਿਣੇ ਆ ਵੀ ਵੱਧ ਤੋਂ ਵੱਧ ਇਸ ਕੰਮ ਕਿੰਨੀ ਧਿਆਨ ਦਿਓ।
ਠੀਕ। ਪੜਦਾ ਕਿਹੜੀ ਕਲਾਸ ਚ?
9th class 'ਚ।
9ਵੀਂ ਕਲਾਸ ਚ।
ਹਾਂ।
ਫਿਰ ਤੇਰਾ ਪਸ਼ੂਆਂ ਕੋਲ ਇੰਨਾ ਧਿਆਨ ਕਿਵੇਂ, ਸ਼ੌਂਕ ਕਿਵੇਂ ਇੰਨਾ?
ਬਾਈ, ਆਪਣੇ ਕੋਲੇ ਪਹਿਲਾਂ ਤੋਂ ਹੀ ਪਸ਼ੂ ਸੀਗੇ ਵਧੀਆ।
ਠੀਕ ਹੈ। ਤੇ ਮੈਂ ਤੇਰਾ ਡੈਡੀ ਕਹਿੰਦਾ ਸੀ ਤੁਸੀਂ ਫਾਰਮ ਵੀ ਪਾਉਣਾ, ਗਾਵਾਂ ਦਾ ਪਾਉਣਾ, ਮੱਝਾਂ ਦਾ?
ਆਪਾਂ ਗਾਵਾਂ ਦਾ ਫਾਰਮ ਪਾਉਣਾਗਾ।
ਠੀਕ ਹੈ। ਨਾਲ ਊਂ ਜਣੀ ਦੀ ਤੇ ਨਾਲ ਮੱਝਾਂ ਰੱਖਣੀਆਂ, ਪੰਜ ਸੱਤ ਰੱਖਣੀਆਂ, ਇਹ ਤਾਂ ਰੱਖੋਗੇ?
ਹਾਂ, ਮੱਝਾਂ ਆਪਾਂ ਆਪਦਾ ਸ਼ੌਂਕ ਨਹੀਂ ਛੱਡਦੇ।
ਠੀਕ ਆ।
ਆਪਾਂ ਆਪਦੀ ਬਰੀਡ ਨਹੀਂ ਗਵਾਉਂਦੇ।
ਇਨਕਮ ਵਾਸਤੇ ਆਪਾਂ ਰੱਖਣਾ ਉਹ ਗਾਵਾਂ ਦਾ ਫਾਰਮ ਆਉ ਦੁੱਧ ਵਾਸਤੇ।
ਗਾਵਾਂ ਦਾ।
ਤੇ ਇਹ ਜਿਹੜੀ ਬਰੀਡ ਤੇ ਸ਼ੌਂਕ ਦਾ ਕੰਮ ਕਰਨਾ, ਇਹ ਪੰਜ ਸੱਤ ਮੱਝਾਂ ਰੱਖਾਂਗੇ ਆਪਾਂ।
ਰੱਖਾਂਗੇ, ਰੱਖਾਂਗੇ। ਨੀਲੀ ਰਾਵੀ ਦਾ ਵੀ ਸ਼ੌਂਕ ਵਧਾਵਾਂਗੇ।
ਹਾਂ, ਤੂੰ ਮੈਨੂੰ ਕਹਿੰਦਾ ਕੱਟਾ ਲੈਣਾ ਨੀਲੀ ਰਾਵੀ ਦਾ। ਇਹਨੂੰ ਕੱਟਾ ਵੀ ਆਪਾਂ ਲੈ ਕੇ ਦੇਣਾਗਾ ਆਪਾਂ।
ਹਾਂ, ਹੁਣ ਨੀਲੀ ਰਾਵੀ ਦਾ ਵੀ ਇੱਕ ਅੱਧਾ ਬੱਚਾ ਲੈਣਾ।
ਠੀਕ ਹੈ, ਨੀਲੀ ਰਾਵੀ ਦਾ ਇਹਨੂੰ ਬੂਰਾ ਕੱਟਾ ਲੈ ਕੇ ਦੇਣਾ। ਬਹੁਤ ਸ਼ੌਕੀਨ ਆਪਣੀ ਨਿਗਾਹ 'ਚ ਖੜਾ ਇੱਕ ਚੰਗੇ ਰਿਕਾਰਡ ਦਾ। ਇਹਨੂੰ ਉਹ ਤੋਹਫਾ ਹੀ ਕਰਨਾ, ਭੇਂਟ ਹੀ ਕਰਨਾ ਇੱਕ ਤਰ੍ਹਾਂ ਦਾ। ਤੇ ਕਹਿੰਦਾ ਹੁਣ ਝੋਟਿਆਂ ਦਾ ਸ਼ੌਂਕ ਵੀ ਪੂਰਨਾ, ਕਿਉਂਕਿ ਇਹਨਾਂ ਦੇ ਫੁੱਫੜ ਕੋਲੇ ਝੋਟਾ, ਕਹਿੰਦਾ ਇਹਨਾਂ ਕੋਲੇ ਮੋਹਰਾ ਦਾ, ਕਹਿੰਦਾ ਮੈਂ ਰੱਖਣਾ ਨੀਲੀ ਰਾਵੀ ਦਾ ਨਾ। ਇਹਦੇ ਬਰਾਬਰ ਹੀ ਰੱਖਣਾ।
ਹਾਂ, ਜੇ ਮੋਹਰਾ ਮਿਲ ਗਿਆ, ਮੋਹਰਾ ਵੀ ਰੱਖ ਲਾਂਗੇ।
ਨਹੀਂ, ਹੁਣ ਤੂੰ ਨੀਲੀ ਰਾਵੀ 'ਚ ਹੀ ਰਹੀਂ, ਬਦਲੀ ਨਾ ਹੁਣ।
ਚੱਲ ਕੋਈ ਨਾ।
ਨੀਲੀ ਰਾਵੀ, ਮੋਹਰਾ ਤੇਰੇ ਕੋਲ ਹੈਗੀਆਂ ਮੱਝਾਂ ਹੁਣ ਤੇਰੇ ਕੋਲ ਸਾਰੀਆਂ?
ਹਾਂ।
ਨੀਲੀ ਆਹ ਦੇ ਲੋ, ਕੱਟੀ ਸ਼ੇਰੂ ਦੀ ਹੈ। ਤੇ ਇਹਦਾ ਫਿਰ ਨਾਂ ਨੂੰ ਕਿਉਂ ਨਹੀਂ ਰੱਖਿਆ ਤਾਂ ਕਿ ਰੱਖ ਲਿਆ ਕੋਈ?
ਰੱਖ ਲਿਆ ਬਈ।
ਕੀ ਨਾਂ ਇਹਦਾ ਰੱਖਿਆ ਵਾ?
ਇਹਦਾ ਨਾਮ ਹੈਗਾ ਗਾ ਮੁਸਤਾਨੀ।
ਮਸਤਾਨੀ?
ਹਾਂ।
ਬਹੁਤ ਸੋਹਣਾ ਨਾਮ ਹੈਗਾ।
ਮੁਸਤਾਨੀ ਨਾ।
ਠੀਕ ਹੈ ਜੀ। ਸੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਛੋਟੇ ਵੀਰ ਨੂੰ, ਕਿਉਂਕਿ ਇਹੋ ਜਿਹੀ ਜਿਹੜੀਆਂ ਵੀਡੀਓ ਜਾਂ ਇਹੋ ਜਿਹੇ ਮਤਲਬ ਭਰਾ ਛੋਟੇ ਨਾ ਟਾਵੇਂ ਟਾਵੇਂ ਮਿਲਦਾ ਨਹੀਂ ਆਮ ਤਾਂ। ਆਪਣੇ ਬੱਚੇ ਨੂੰ ਨਾ ਮਾਪੇ ਕੀ ਕਰਦੇ ਗੇ ਤੇ ਵੀ ਮਤਲਬ ਪਸ਼ੂਆਂ ਵਾਲੇ ਕੰਮ ਤੋਂ ਦੂਰ ਹੀ ਰੱਖਦੇ ਹੈਗੇ।